ਹਾਂਜੀ ਗੁੱਡ ਮਾਰਨਿੰਗ ਕੋਈ ਸਾਹਿਬ ਜੀ ਕੀ ਹਾਲ ਚਾਲ ਹਾਂਜੀ ਗੁੱਡ ਮਾਰਨਿੰਗ ਕਿਹਦਾ ਜੀ ਅੱਜ ਆਪਣਾ ਹੋ ਗਿਆ ਵਾ 24ਵਾਂ ਦਿਨ ਤੇ ਅੱਜ ਕਿਤੇ ਨੂੰ ਭੇਜੀ ਆ ਜੰਤਾ ਨੀ ਕਰਨਾ ਕਿ ਅੱਜ ਉਹਨਾਂ ਦਾ ਪਿੱਛਾ ਹੋ ਰਿਹਾ ਵਾ ਦੇਖਦੇ ਆਂ ਕਿ ਕੀ ਕਰ ਰਹੇ ਕੋਕ ਨਹੀਂ ਕਰ ਤੂਤ ਕਿੱਥੇ ਰੋਕਦੇ ਕਿੱਥੇ ਕਿੱਥੇ ਰੋਕਦੇ ਆ ਕੋਈ ਸਾਹਿਬ ਕਹਿੰਦੇ ਪੂਰੀ ਨਿਗਰਾਨੀ ਰੱਖੀ ਜਾਊਗੀ ਹੁਣ ਤੁਹਾਨੂੰ ਦਿਖਾਉਨੇ ਰਾਜ ਗੱਭਰੂ ਇੱਕ ਗੱਭਰੂ ਆ ਜਾਂਦਿਆ ਵਾ ਕਿੱਥੇ ਏ ਹੁਣ ਤੁਹਾਨੂੰ ਅੱਗੇ ਵੀ ਦਿਖਾਉਨੇ ਕਿੱਥੇ ਕਿ ਜਾਣਦੇ ਆ ਕੋਈ ਸਾਹ ਪੂਰੀ ਗੱਲ ਬਾਈ ਐਸ ਕਰਾਉਣਗੇ ਮਗਰ ਮਗਰ ਹੀ ਆ ਤੁਹਾਨੂੰ ਦਿਖਾਉਨੇ ਅੱਜ ਕਿਦਾਂ ਮਸਤੀਏ ਤੁਰੇ ਜਾਂਦੇ ਆ ਇੱਕ ਬਾਈ ਮੁੜਿਆ ਹੁੰਦਿਆ ਬਾ ਉਧਰੋਂ ਤੇ ਝੋਨਿਆ ਸੀਜ਼ਨ ਆ ਤੇ ਮੌਸਮ ਦੇਖੋ ਐਂਡ ਕਲੈਂਡ ਹੋਇਆ ਪਿਆ ਵਾ ਭਾਈ ਮਰੀ ਤੋ ਕੰਮੜਾ ਵੇਖਦਾ ਉਦਾਂ ਹੀ ਤੁਰੇ ਜਾਂਦੇ ਦੱਸਿੰਦੇ ਨੇ ਖੂਬ ਸ਼ਿਮਲੇ ਆਏ ਆ ਹਾਂ ਆਹ ਕਿਹੜੀ ਟਾਡੀ ਰਨਿੰਗ ਬਾਜੀ ਬਹੁਤ ਵਧੀਆ ਬਹੁਤ ਹੀ ਹਾਂ ਤੁਸੀਂ ਕਰਦੇ ਆ ਚੱਲ ਚੱਲ ਚਲਾ ਜਾ ਹਾਂ ਬਾਜੀ ਦੇਣਗੇ ਬਾਜੀ ਇਦਾਂ ਕਰਦੇ ਮਗਰ ਸੈਕਲ ਲਾ ਕੇ ਰੱਖਿਆ ਕਰੀਏ ਆ ਵੇਲਾ ਆ ਵੇ ਬਦਨੀਤੇ ਕਿੰਨੇ ਦਿਨਾਂ ਬਾਅਦ ਆਏ ਆ ਕਿਦਾਂ ਹੈ ਬਾਜੀ ਬਾਜੀ ਕਹਿੰਦਾ ਵਿਸ਼ੇ ਵਾਲਾ ਜਾ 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 ਆ ਠੀਕ ਆ। ਉਹ ਹੌਲੀ ਹੌਲੀ ਕੋਈ ਨਾ ਕੋਈ ਨਾ ਹੌਲੀ ਹੌਲੀ ਭੱਜੋ। ਨਿੱਕੇ ਨਿੱਕੇ ਗੱਭਰੂ ਵੀ ਵੇਖ ਲੋ ਜਾਂਦੇ ਆ ਪੂਰੀ ਕ੍ਰਾਸ ਕੰਟਰੀ ਲੱਗਨਦੀ ਆ। ਮੌਸਮ ਬਹੁਤ ਵਧੀਆ ਵਾ। ਤੇ ਕੱਲ ਇੱਥੇ ਜਗ੍ਹਾ ਤੇ ਸਿਗਾ ਮੇਲਾ ਆ ਤੇ ਤੁਸੀਂ ਦੇਖ ਸਕਦੇ ਆ ਅੱਜ ਮੇਲੇ ਤੇ ਪੂਰਾ ਗੱਲ ਰਸ ਰਿਆ ਤੇ ਦੇਖੋ ਦੁਕਾਨਾਂ ਲੱਗੀਆਂ ਸੀਗੀਆਂ। ਤੇ ਹੁਣ ਸਾਰੀਆਂ ਦੁਕਾਨਾਂ ਚੱਕੀਆਂ ਜੀ। ਕੋਈ ਸਾਹਿਬ ਮੌਸਮ ਤੇ ਬਹੁਤ ਵਧੀਆ ਪਰ ਹੌਣਾ ਚਾਹੀਦਾ ਮੁੰਡਿਆਂ ਨੂੰ। ਇਹ ੜਾ ਪੂਰੇ ਹੋਏ ਇੱਕ ਹੋਏ ਆ ਇਹ ਮੈਨੂੰ ਵੀ ਹਟਾਉਂਦੇ ਆ ਸਿਆਣੇ ਬਿਆਣੇ ਨੂੰ ਦੇ ਲਓ ਜੀ ਅਰੋ ਦਰਸ਼ਨ ਜੀ ਤੇ ਗੱਲਬਾਤ ਆ ਜਗਾ ਦੀ ਇਹ ਬਹੁਤ ਵਧੀਆ ਦੋ ਗੱਭਰੂ ਸ਼ਾਵਾ ਸ਼ਾਵਾ ਬਹੁਤ ਵਧੀਆ ਰਨਿੰਗ ਕਰਦੇ ਤੁਸੀਂ ਆ ਫੋਨ ਵੇਖ ਫੜਿਆ ਫੋਨ ਫੜਾ ਚੱਲ ਪੱਜ ਚਲ ਭਾਈ ਸਾਰੇ ਫਾਣੇ ਭਾਜੀ ਛੱਡਣਾ ਨਹੀਂ ਕੋਈ ਵੀ ਜੈਸਟ ਇੰਸਟਾਗ੍ਰਾਮ ਕਰ ਰਹੇ ਹਾਂ ਕੈਪਟਨ ਗ੍ਰਾਫਿਕਾ ਹੁੰਦੀ ਰਾਜ ਆ ਜੀ ਆਪਾਂ ਆ ਗਏ ਆ ਪਿੰਡ ਮਾਨਕ ਤੇ ਹੁਣ ਆਪਾਂ ਇਹਨਾਂ ਦਾ ਕਰਨ ਦੇ ਆ ਪਿੱਛਾ 플레이ਰ ਬਣਾਉਣੇ ਆ ਇਹ ਬੰਦੇ ਬਣਾਉਣੇ ਆ ਇਹ ਸ਼ਿਕਾਰੀ ਹੋਰ ਫੜਦੇ ਤੁਹਾਨੂੰ ਦਿਖਾਉਣੇ ਆ ਅੱਜ ਲਓ ਵੀ ਪਾਈ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਆ ਜੀ ਵਧੀਆ ਜੀ ਵਧੀਆ ਹੋਰ ਕਰੀ ਜਾਂਦੇ ਮਿਹਨਤਾਂ ਕਿੰਦਾ ਦੇਖ ਲਓ ਪਾਈ ਆ ਮੁੰਡੇ ਪਾਣੇ ਅੱਜ ਸਹੀ ਸਹੀ ਕੰਮ ਆ ਵੇਖ ਲਓ ਮੋਟਾ ਥੱਕ ਗਿਆ ਵਾ ਹੁਣ ਭਾਈ ਦਾਨੇਗਾ ਕਿੱਥੇ ਭਾਈ ਦਾ ਵਾ ਟਰਬੋ ਥੱਕ ਗਈ ਆ ਮੈਨੂੰ ਨਹੀਂ ਜਾਂਦਾ ਜਾਂਦਾ ਬੁੱਕਦਾ ਓਏ ਆਜੋ ਫੇ ਓਕੇ ਚੱਲ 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 ਈ ਇਹਨਾ ਮੱਕੀ ਆ ਸੈਰੀ ਮੋਟੇ ਹੁਣੀ ਵੀ ਜਾਣਦੇ ਆ ਤੇ ਇਹ ਵੇਖੋ ਕਿਦਾਂ ਗੱਲਾਂ ਕਰਨਦੇ ਆ ਯੂ ਇੱਕ ਮਿੰਟ ਭਾਈ ਹਾਂ ਵੀ ਸੈਜ ਮੋਟਰਸਾਈਕਲ ਤੇ ਉੱਤਰ ਗਿਆ ਨਾ ਮੋਟਰਸਾਈਕਲ ਤੇ ਟੋਕੀ ਲਾ ਗਏ ਸਾਡੀ ਮੋਟਰਸਾਈਕਲ ਤੇ ਬੈਠਾ ਹੀ ਤੂੰ ਓਏ ਵੀਡੀਓ ਮੇਰੀ ਆ ਗਈ ਹੈ ਸਾਡੇ ਤੇ ਮੋਟਰਸਾਈਕਲ ਤੇ ਕਾਦੋ ਬੈਠਾ ਤੈਨੂੰ ਕਿਹੜੇ ਕ੍ਰਾਸ ਕੰਟਰੀ ਲਾਉਣ ਨੂੰ ਕਿਹਾ ਸੀ ਖੱਤੋ ਖੱਤੀ ਵੀ ਹੈ ਹਾਂ ਭਾਈ ਆ ਤੂੰ ਇਹਨੇ ਮੈਂ ਕਰਦਾ ਤੂੰ ਕਾਦੋ ਬੈਠਾ ਮੋਟਰਸਾਈਕਲ ਤੇ ਖੱਤੋ ਖੱਤੀ ਇਹਦਾ ਹੁਣ ਇੱਕ ਢੇੜਾ ਹੋਰ ਬਣਦਾ ਮੈਂ ਕਿਹਾ ਉੱਥੇ ਅੱਧਾ ਘੰਟਾ ਸਾਰਿਆਂ ਦੇ ਲੱਗਣੀ ਚਲੋ ਚਲੋ ਟੁਰੋ ਵਜੋ ਚਲੋ ਚਲੋ ਕੋਈ ਨਾ ਚਲੋ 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 ਕੀ ਗੱਲ ਆ ਬਿੱਲਾ ਹੀ ਗਿਆ ਡਾਂਗ ਵੇਖੀਂ ਕਿਦਾਂ ਫਿਰਦੀ ਟਾਡੇ ਭਾਈ ਮੇਲੇ ਦੇ ਕੱਲ ਬੈਠਾ ਹੈਗਾ TVS ਵਾਲੀ ਕੈਂਤੀ ਦੇ ਕਹਿੰਦਾ ਮੈਂ ਮੋਟਰਸਾਈਕਲ ਵੇਚਦਾ ਵਾਂ ਨਹੀਂ ਬੈਠਾਈ ਲੈਵਾ ਫੂਨ ਉਹਨਾਂ ਦੇ ਬੰਦੇ ਨੂੰ ਨਹੀਂ ਮੈਂ ਮੈਂ ਤਾਂ ਉੱਥੇ ਹੀ ਬੈਠੋ ਹੀ ਥੱਕ ਗਿਆ ਕਿਉਂ ਬੈਠਾ ਹੀ ਨੂੰ ਉੱਦਾਂ ਉਹ ਵੇ ਭੱਜ ਕੇ ਕਿੰਨੀ ਅੱਗੇ ਚੱਲ ਚੱਲ ਖੱਦ ਜਾਣਾ ਸਕੂਟਰੀ ਦੇ ਨਾਲ ਹੈ ਆਇਆ ਸਾਰਾ ਚੜ ਗਿਆ ਵਾ ਜਿਆਦਾ ਥੱਕ ਗਿਆ ਚੱਲ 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 ਪੁੱਤ ਮਗਰੇ ਹੀ ਆਹ ਬੜੀ ਮਾਰੀ ਥੋਟੀ ਮਾਰੀ ਚੱਲ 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 ਮੁੜਕਾ ਆਇਆ ਹੀ ਨਹੀਂ ਤੇਰਾ ਇੱਧਰ ਬਹਿ ਕੇ ਆ ਗਿਆ ਬਹਿ ਕੇ ਆ ਗਿਆ ਮੋਟਰਸਾਈਕਲ ਤੇ ਉੱਥੇ ਬੈਠਾ ਤਾਂ ਕਿ ਸਾਰੀ ਵਾਰ ਪਛਾਹ ਆ ਜਾ ਆ ਪੁੱਤ ਚਲੋ ਚਲੋ ਬੁਗਲੇ ਚਲੋ ਚਲੋ ਹੋੜੀ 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 ਰਣੀਆ ਹੋੜੀ ਕੋਈ ਨਾ ਕਰਨੇ ਦਾ ਜਿੱਤੋ ਤੁਰ ਕੇ ਅੱਜ ਮੋ ਜਿੱਤ ਗਿਆ ਬਿੱਠ ਗਣ ਕੇ ਲਿਆ ਆ ਅੱਜ ਮੌਸਮ ਵੀ ਵਧੀਆ ਵਾ ਚਲੋ ਚਲੋ ਸਾਡੇ ਨਾਲ ਕਦਰ ਰਲਦੇ ਆ ਸਾਡਾ ਟੋਰ ਦਾ ਮੈਂ ਟਾੜੀ ਉਹ ਤੇ ਦਾ ਤੇ ਦੋਥੇ ਰੱਛਾ ਕਰਦੇ ਆ ਕੀ ਗੱਲ ਆ ਟਰਬੋ ਪਾੜ ਗਈ ਆ ਹੁਣ ਭਾਈ ਵੇ ਜੀਭਾਂ ਕੱਢਦਾ ਮਗਰੋਂ ਚੱਲ ਚੱਲ ਭਾਗ ਨਾ ਰਲ ਬੰਦਿਆਂ ਦੇ ਜੇ ਰਲ ਗਿਆ ਤੇਰਾ ਅੱਧਾ ਘੇਟਾ ਸੜਦਾ ਓ ਪੱਜੋ ਰੰਗ ਨਹੀਂ ਦੇਣਾ ਨੋ ਸਹਿਜ ਨੂੰ ਰੰਗ ਨਹੀਂ ਦੇਣਾ ਇਹਦਾ ਅੱਧਾ ਘੰਟਾ ਮਾ ਸਾਡੇ ਦਾ ਤੁਹਾਡਾ ਘੰਟਾ ਲੱਗਣਾ ਇਹਦਾ ਅੱਧਾ ਘੰਟਾ ਮਾਫ ਆ ਚੱਲ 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 ਸ਼ਾਬਾਸ਼ ਸ਼ਾਬਾਸ਼ ਸਹਿਜ ਰੜ ਗਿਆ ਤੁਹਾਡੇ ਨਾਲ ਦੇਖਿਓ ਨੰਬਰ ਸਾਟਾ ਘੰਟਾ ਲੱਗਣੀ ਰਣੀ ਕੇ ਇਹਨਾਂ ਦੇ ਅੱਧਾ ਘੰਟਾ ਰਹਿ ਗਏ ਸਹਿਜ ਤੇ ਇਕੱਲੇ ਦੇ ਲੱਗਣੇ ਹਮ ਚੱਲੇ ਪੱਜੋ ਸਹਿਜ ਮੋਟਾ ਚੱਕ ਇਹਨਾਂ ਲਈ ਜਾਣਾ ਪਵੇ ਹੱਬ ਕੀ ਹੋਇਆ ਕੀ ਹੋਇਆ ਬੰਦਾ ਅੱਧਾ ਘੰਟਾ ਲੱਗ ਗਿਆ ਕੀ ਹੋਇਆ ਕੀ ਹੋਇਆ ਰਖਾਤੇ ਕਿ ਨਹੀਂ ਲੱਗਦੇ ਹੱਥ ਚੱਲ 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 ਕਰਾਉਂਦਾ ਬੱਸ ਬੱਸ ਕਿ ਨਹੀਂ ਚੱਲ ਕਰਾਉਂਦਾ ਬੱਸ ਬੱਸ ਕਿ ਨਹੀਂ ਚੋਲ ਚੱਲ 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 ਕੰਨੇ ਕੋਜ ਰੱਖਣਾ ਚਲੋ ਹੁਣ ਚਲੋ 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 ਕਹਿੰਦੇ تھے ਇਹਨੇ ਦੁਨੀਆ دیਵਾਨੀ ਕਰਨੀ ਆ ਦਿਵਾਨੀ ਕਾਦੇ ਨਾ ਕਰਨੀ ਆ ਖਾ ਕੇ ਕਿਲੋ ਪਕੌੜੇ ਕੱਲ ਦੇ ਗਰਾਉਂਡ ਜਹੀਂ ਕਰਕੇ ਵਾਪਸੀ ਤੇ ਮੀ ਬੈਂਡ ਦਾ ਕਰਕੇ ਮੁੰਡਿਆਂ ਨੂੰ ਲਵਾਈ ਹੀ ਕ੍ਰਾਸ ਕੰਟਰੀ ਬਿੱਲੇ ਹੁਣੀ ਲੈ ਗਏ ਨੰਬਰ ਅੱਜ ਬਿੱਲਾ ਮਾਰਦਾ ਪੱਟਾਂ ਦੇ ਠਾਪੀਆਂ ਤੇ ਬਿੱਲਾ ਆ ਗਿਆ ਮੂਰੇ ਤੇ ਬਿੱਲੇ ਦੇ ਬਦਾਮ ਹੋ ਗਏ ਪੱਕੇ ਕਿਉਂ ਵੀ ਜੋਪਰਾ ਕਰੇ ਮੋਰਚਾ ਫਤੇ ਹਾਂਜੀ ਹਾਂਜੀ ਠੀਕ ਆ ਹੋਰ ਕਿਦਾਂ ਸ਼ਰਨਾ ਕਿੱਥੇ ਆ? ਸ਼ਰਨਾ ਲੱਭ। ਠੀਕ ਆ ਠੀਕ ਆ ਆ ਗਿਆ ਸ਼ਰਨਾ ਵੀ। ਫਿਰ ਇਹ ਤੇ ਪਹਿਲਾਂ ਲਿਆ। ਮੋਟਾ ਆਇਆ ਨਹੀਂ ਹਜੇ। ਸੋ ਇਹਨੇ ਇਹਨਾਂ ਦਾ ਮੈਲ ਹੋਣਾ ਛੋਟੇ ਟਾਈਮ ਚ ਕਰਦੇ। ਲੱਤਾਂ ਖੋਲ। ਬਾਅਦੋਂ ਕੰਟਰੀ ਤੋਂ ਬਾਅਦ ਲੱਗਣਦੀ ਹੈ ਐਕਸਰਸਾਈਜ਼। ਚੋਬਰ ਲੱਗੇ ਹੋਏ ਕੋਈ ਸਾਫ ਪਾਣੀ ਪੀ ਲੈ ਗਏ ਮਗਰ ਅੱਜ ਇਹਨਾਂ ਨੂੰ ਸਿਕਾ ਮਗਰ ਜਾਣਾ ਨਹੀਂ ਆਹ ਮੁੰਡੇ ਆ ਗਏ ਪਹਿਲਾਂ ਸਾਰਿਆਂ ਨੂੰ ਚੋਬਰ ਹਜੇ ਕੋਸ਼ਕ ਰਹਿੰਦੇ ਆ ਮਗਰ ਉਹ ਕਿੱਥੇ ਆ ਉਹ ਸ਼ੈਤਾਨ ਤੂੰ ਕਿੱਥੇ ਨਾ ਬਹਿ ਗਏ ਆ ਲੋ ਵੀ ਮਿੱਤਰੋ ਹੁਣ ਲੱਗਣ ਲੱਗਾ ਵਾ ਰਗਵੀ ਦਾ ਮੈਚ ਕ੍ਰਾਸ ਕੰਟਰੀ ਜੋ ਬਾਜ ਤੇ ਨਿੱਕੇ ਨਿੱਕੇ ਗੱਬਰੂ ਤੇ ਵੱਡੇ ਵੱਡੇ ਜੋਬਰ ਸ਼ਰਨੇ ਵਰਗੇ ਤੇ ਉਹ ਹੈਗੀਆਂ ਮੇਰੀ ਟੀਮ ਸ਼ਰਨੇ ਚਲਾ ਜਾ ਓਏ ਉਹ ਹੈਗੀਆਂ ਮੇਰੀ ਟੀਮ ਦਾ ਨਾਲ ਹੈਗਾ ਸ਼ਰਨ ਡੱਗੂ ਰਮਾਣੀ ਵਾਲਾ ਓਕੇ ਆ ਹਾਂਜੀ ਤਿਆਰ ਹਨ ਤੁਸੀਂ ਹਾਂਜੀ ਛੱਡਣਾ ਨਿਕਾ ਕੋਈ ਸੁੱਕਾ ਨਾ ਜਾਵੇ ਅੱਜ ਆਏ ਓਏ i ਬਿੱਲੇ ਦੂਰੇ ਸ਼ਾਟ ਮਾਰਨ ਨੂੰ ਫਿਰਦਾ ਬਿੱਲੇ ਇੱਦਾਂ ਤਾਂ ਨਹੀਂ ਵੱਜਣੀਆਂ ਤੂੰ ਜਾਊਗਾ ਅੱਜ ਆਪਾਂ ਜਿੱਲੇ ਵਾਲ ਮਾਰ ਲੈ ਹਰੀ ਹਰੀ ਮਾਰ ਹਾਂ ਆਪੜਿਆ ਲੈ ਭਾਈ ਮਾਂ ਮਮੀ ਭਾਈ ਇੱਧਰ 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 ਹੋ ਬੈਨੇ ਹੋ ਜਾਗੇ ਆ ਹੌਣ ਹੌਣ ਆਹ ਆਹ ਦਾ ਆ ਬਾਲ ਵੜਾ ਦੇ ਬਾਲ ਥੋੜਾ ਜਿਹਾ ਤੇ ਬੋਲ ਜੀ ਲੈ ਜਾ ਪਾ ਚੱਪੋ ਭਰ ਨੂੰ ਕਿਤੇ ਲੁਪਸ ਕਰ ਫੜ ਕੇ ਉਹ ਬਾਲ ਵੜਾ ਦੇ ਬਾਹਰ ਦੇ ਉਹ ਜਾ ਯਾਰ ਮੌਕਾ ਹੈਗਾ ਹੋਲਾ ਦੇ ਅੱਗੇ ਅੱਗੇ ਬਣਾ ਵੀਡੀਓ ਛੋ ਵੀ ਬੰਦਦਾ ਸਹੀ ਨਹੀਂ ਬੰਦੀ ਹੋ ਰਹੀ ਉਹ ਭਰਾਵਾ ਇਹ ਵਾਈਡ ਐਂਗਲ ਚ ਬਣਾ ਦਿੰਦਾ ਸਾਡੀ ਵਿੱਚੇ

ਰਜਾ ਦਰਵਾਜ਼ਾ ਬਾਬੇ ਨੇ ਬਾਬੇ ਨੇ ਬਾਬੇ ਦਾ ਚਲਾ ਬਾਬੇ ਦਾ ਚਲੋ ਅਬੇ ਬਾਬੇ ਉਹ ਵੈਰੀ ਗੁੱਡ ਹੋ ਗਿਆ ਬਾਹਰ ਬਿੱਲੇ ਗੋਲਾਂ ਤੋਂ ਬਾਹਰ ਹੋ ਗਿਆ ਮਾਮਾ ਅਬੇ ਬਿੱਲਾ ਬਾਲਾ ਤੇਜਾ ਬੰਦਾ ਵਾ ਗੋਲਾ ਉਹ ਉਹ ਤੂੰ ਮੈਂ ਕਰਤਾ ਰਜਾ ਆਪਾਂ ਇਹਨੂੰ ਫੜਾ ਭਾਈ ਫੜਾ ਪੱਲੂ ਸਖਰਾਜ ਆ ਮੈਂ ਵੀ ਟੱਚ ਲਾ ਲਾ ਤੂੰ ਲਾਣਾ ਹੀ ਟੱਚ ਇੱਥੇ ਲੜ ਰਹੀ ਇੱਧਰ ਇੱਧਰ ਕੋਈ ਨਹੀਂ ਨਿਕਾ ਮੈਂ ਨਾ ਆਇਆ ਇੱਥੇ ਦਮਾਗ ਨਾਲ ਦਮਾਗ ਨਾਲ ਪਾਜੀ ਦੇ ਕਰ ਪਾਸ ਓਏ ਮੈਂ ਯੋ ਲੈ ਲੈ ਆਹ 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 ਜੈ ਮਾਰ ਕੇ ਵੈਰੀ ਗੁੱਡ ਲੱਗੇ ਹੋਇਆ ਇਦੀ ਟੱਚ ਕਰਨਾ ਉਸ ਚੜਾਵਾ ਸਹਿਜ ਆ ਬਗੜਾ ਵੱਡਾ ਬਾਰੇ ਮਾਰਾ ਸਿੱਧਾ ਕਿੱਦਾਂ ਮਾਰ ਦੂੰਗਾ ਲੈ ਵੱਡਾ ਤੂੰ ਆਇਆ ਗੋਲ ਕੀਪਰ ਇੱਥੇ ਉੱਥੇ ਕਿੱਦਾਂ ਮਾਰ ਦੂੰਗਾ ਤੋ ਪਹਿਲਾਂ ਬਾਬੇ ਨੂੰ ਮੜਾ ਫਿਰ ਉਹ ਆਪੇ ਮਾਰੂੰਗਾ ਗੇਮ ਪੂਰੀ ਮਗਨ ਦਈਆ ਤੇ ਆਪਾਂ ਵੀ ਵਿੱਚ ਲੱਗੇ ਹੋਏ ਆ ਆ ਜਿਹੜੇ ਬੰਦੇ ਨੇ ਪਹਿਲਾਂ ਵੀਡੀਓ ਬਣਾਈਆਂ ਬੇੜਾ ਹੀ ਕਰਕ ਕਰਤਾ ਪਸੀਨਾ ਪੂਰਾ ਸੀਤ ਲਹਿਰ ਚੱਲੰਦੀ ਏ ਅੱਜ ਚਲੋ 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 ਝੋਟਿਓ ਪਸੀਨਾ ਪੂਰਾ ਗੋੜੀ ਗੋਮੇ ਦਾ ਲੱਦ ਤੇ ਗੋੜੀ ਗੋਡਾ ਲਾ ਕੇ ਕੰਮ ਜਾਂਦਾ ਨਹੀਂ ਪਰਤਾ ਹੋਇਆ ਦੇਖੋ ਨਹੀਂ ਹੁੰਦਾ ਚਲੋ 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 ਝੋਟਿਓ ਚਲੋ ਅੱਜ ਰਗਵੀ ਦੀ ਗੇਮ ਲੱਗਣਦੀ ਯਾਰ ਸਹਿਜ ਗੋਲਕੀ ਡਰ ਰਹੀ ਆਂ ਦਾ ਕਈ ਕੋਸ ਦੁਖਣਾ ਇੱਥੇ ਤਾਂ ਜੇ ਚਲੋ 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 ਛੋਟੂ ਨਜ਼ਾਰਾ ਆ ਗਿਆ ਜਪੂਰਾ ਸ਼ਰਨਾ ਰੂੰਦ ਮਾਰਦਾ ਨਿਆਣਿਆਂ ਨਾਲ ਪਰਾਂ ਕੀ ਗੱਲ ਹੋਇਆ ਕੇਲਿਆਂ ਦਾ ਲੰਗਰ ਲੱਗਾ ਵਾ ਟੱਚ ਹੋ ਗਿਆ ਭਾਜੀ ਛਰਨਾ ਟੱਚ ਬੈਟ ਟੱਚ ਵੀਰ ਓ ਕਰਤੇ ਗੋਲ ਹੋ ਗਿਆ ਪਹਿਲਾਂ ਲੱਗ ਗਿਆ ਵਾ ਲੋ ਲੋ ਨਹੀਂ ਰੇਜ ਲੱਗਣਾ ਹੁਣ ਕਿਉਂ ਨਹੀਂ ਲੱਗਾ ਨਹੀਂ ਭਾਜੀ ਉਧਰ ਉਧਰ ਪੈਸੇ ਲਾ ਉਂ ਚੋਰ ਲੱਗ ਗਿਆ ਓਏ ਹੱਥ ਲਾਉਣਾ ਜੀ ਉਧਰ ਨੂੰ ਮੈਨੂੰ ਓ ਇਹਨੂੰ ਹੱਥ ਲਾਉਣਾ ਵਾ ਤੁਸੀਂ ਰਗਬੀ ਦੀ ਗੇਮ ਚੱਲੂ ਆ ਤੇ ਸਹਿਜ ਸਾਡਾ ਗੋਲਤੀ ਅੱਜ ਸਾਡੇ ਲੋ ਸਹਿਜ ਗੋਲ ਸਹਿਜ ਟੱਡਣਾ ਟੱਡਣਾ ਉਹ ਗਿਆ ਪਈ ਉਹ ਰੋ ਗਿਆ ਕਰਨਾ ਚੜਨਾ ਕਰਨਾ ਫਕਰ ਮੰਨ ਕੇ ਲਾ ਸੱਟੋ ਬਾਹਰ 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 ਬਾਤ ਚ ਗਈ ਆ ਬੋਲ ਗੋਲ ਬਾਹਰ ਚਲ ਗਈ ਗੋਲਟੀ ਫੜਾ ਬੋਲ ਓਏ ਬਾਈਰਾ ਇਧਰ ਲਿਆ ਗੁਰਿੰਨੋ ਦੱਲੂ ਕਾ ਮਾਰ ਫਾਟ ਜੀ ਸਾਹਿਬ ਫਾਟ ਦੱਲੂ ਆਰ ਹੋ ਗਿਆ ਭਾਈ ਜੀ ਉਹ ਬਾਲ ਭਾਜੀ ਬਾਹਰ ਗਿਆ ਯਾਰ ਲੈ ਕੇ ਉਹ ਬਾਹਰ ਕੋਈ ਨਹੀਂ ਪਤਾ ਡੇ ਬੰਦੇ ਬਾਹਰ ਭੱਜੇ ਫਿਰਦੇ ਆ ਉਹ ਤੁਹਾਡੇ ਬੰਦੇ ਬਾਹਰ ਭੱਜੇ ਫਿਰਦੇ ਯਾਰੇ ਲੱਲੂ ਓਏ ਲੱਲੂ ਭਾਜੀ ਬਾਹਰ ਪੁਜਾ ਫਿਰ ਉਹ ਉਧਰ ਅੱਕਲਾ ਚੱਲ ਫੜ ਉਹ ਤੇਲੂ ਉਹ ਬਾਲਾ ਉਹ ਅੱਕਲਾ ਓਏ ਬਾਈ ਹਾਂਜੀ ਫੜ ਬੋਲ ਬੋਲ ਦਸ ਕਿੰਨਾ ਬਾਹਰ ਜਾਂ ਉਹ ਫੜ ਪਾਪਾ ਬਾਪਾ ਜੀ ਬਾਪਾ ਜੋ ਭੇਜ ਚੱਕ ਮਟਾ ਚ ਕਰ ਇਹਨੂੰ ਜੋ ਤੇ ਬਾਹਰ ਨਿਕਲੇ ਅਜੋ ਹਾਂ ਤੇ ਖੜੇ ਜੱਗ ਲੱਗਣੇ ਠੱਕ ਕਰ ਦੀ ਬਾਪਾ ਜੀ ਉਹਨੇ ਮਾਰੀ ਉਹਨੇ ਤਾਂ ਬਾਲ ਵਾਸਤੇ ਰੁਕਣਾ ਨਾ ਕੋਈ ਨਹੀਂ ਰੁਕਣੀ ਹੈ ਮਮਾ ਚਾਲੂ ਰੋਣ ਮਾਰੀ ਜਾਂਦੇ ਨੇ ਆਣੇ ਨੇ ਇੰਨਾ ਕ ਵੱਜਦਾ ਨਹੀਂ ਭੱਜ ਜਾ ਬੰਦੇ ਵੱਡੇ ਸ਼ਾਬਾਸ਼ ਸ਼ਾਬਾਸ਼ ਤੰਗੀ ਨਾ ਪੁੱਤ ਮੋਰੇ ਮੋਰੇ ਬਾਲਾ ਸਿਰਾ ਲਿਆਉਣ ਦੇ ਤੀਕਾ ਜਾ ਪੰਜ ਦਰ ਪੰਜ ਦਰ ਬਰਮ ਜਾ ਆਪਣੇ ਆਪਣੇ ਆਪਣਾ ਹੀ ਹਰ ਕੋਈ ਨਾ ਕੋਈ ਨਾ ਹੌਲੀ ਹੌਲੀ ਕਾਹਦੋ ਕਾਈ ਕਰਦੇ ਆ ਤੇਰੇ ਅਗਰ ਦੇ ਲੈ ਪਰ ਬੰਦਾ ਚੱਲ ਨਿਕਲ ਨਿਕਲ ਹਾਂ ਲੱਗਾ ਇੱਥੇ ਤਾਂ ਬਾਕੀ ਨਾ ਕੱਟ ਰਿਹਾ ਤੇਰਾ ਮਾਰ ਕੇ ਤੂੰ

ખોને <laughs> ਫੋਲਡ ਕਰ ਲਾ ਫੋਲਡ ਕਰ ਲਾ ਫੋਲਡ ਕਰ ਲਾ ਪਿੱਛੇ ਦੇ ਬਾਦ ਰੁਕਲੇ ਨੀ ਫੜਾ ਚੱਲ ਗਰੀ ਹੋ ਕਿੱਥੇ ਸਾਹ ਨਾ ਪੇਰਾ ਕੋਲੇ ਨੂੰ ਗੋੜਾ ਉਹ ਗੱਡੀ ਚੱਲਦੀ ਤੇ ਬੱਸ ਬੱਸ ਰੁਕੋ ਬੱਸ ਬੱਸ ਰੁਕੋ ਉਹ ਬੰਦੇ ਕਣ ਪਾ ਲੋ ਇਦਾਂ ਬਾਹਰ ਕਰ ਕਰ ਕੇ ਦੂਰੋਂ ਬਾਹਰ ਨੂੰ ਉਹ ਅਨਮਾਲੇ ਆਪਣੇ ਛੱਡ ਦੇ ਤੇ ਨੂੰ ਤੇਰਾ ਭਾਜਾ ਭਜੀ ਹੁਣ ਅੱਲਾ ਹੀ ਜਾਂ ਹੁਣ ਹੇ ਹੋ ਬਾਬਾ ਯਾਰ ਉਹ ਆਇਆ ਨਹੀਂ ਉਹ ਡੈਕ ਤੇ ਆਇਆ ਯਾਰ ਚੈੱਕਰ ਡਾਜੋ ਹੋ ਲੈ ਬੋਲਣ ਦਾ ਦੀ ਕੋਈ ਨਹੀਂ ਹੋ ਗਰ ਬੋਲਦਾ ਤੂੰ ਬੋਲਿਆ ਕਰ ਫੇਰ ਆਉਂਦੇ ਤੂੰ ਚੁੱਪ ਕਰਕੇ ਤੇਰੇ ਕੋਲੋਂ ਖਾਦੀ ਆ ਜਾ ਹਾ ਹੋ ਜੀ ਦਾ ਬਾਰ ਬਾਰ ਲੈ ਫੜ ਰੋਜਾ ਰੋਜਾ ਆਪਣੇ ਓ ਰੋਜਾ ਰੋਜਾ ਹੋ ਗਿਆ ਭਈ ਨਹੀਂ ਲੱਗਾ ਭਈ ਤੂੰ ਰੋ ਲੈ ਜੀ ਭਈ ਇਹ ਬੂਠ ਬੂਠ ਪਾਜੀ ਕਹਿੰਦਾ ਕਹਿੰਦਾ ਕੋਚ ਕੋਚ ਕਹਿੰਦਾ ਮਿਹਨਤ ਲਵਾਉਣੀ ਨਹੀਂ ਉਹਦੀ ਕੋਚ ਨੂੰ ਕਹਿੰਦਾ ਮੇਰੇ ਮੇਜ ਦੀ ਮਿਹਨਤ ਨਹੀਂ ਲਵਾਉਂਦਾ ਕੋਚ ਚੱਲ ਚੱਲ ਫੇਰ ਅੱਧਾ ਘੰਟਾ ਰਹਿੰਦਾ ਹੈ ਤੇਰਾ ਲੋੜ ਵਾਲਾ ਫੇਕ ਰਨਿੰਗ ਵਾਲਾ ਉਹਨੂੰ ਵੀ ਪਤਾ ਉਹਨਾਂ ਦਾ ਘਰ ਕਿਨੋਂ ਬੁਗਲੇ ਬਾਹ ਨਾ ਕਰ ਅੱਗੇ ਓਏ ਤੂੰ ਕੋਚ ਨੂੰ ਕਹਿੰਦਾ ਮਿਹਨਤ ਨਹੀਂ ਲਵਾਣੀ ਆਂਦੀ ਹਾਂ ਕੋਲ ਕਰੋਗੇ ਉਹਨਾਂ ਦੇ ਘਰ ਉੱਤੇ ਆ ਇੱਧਰ ਪਾਜੀ ਦੱਸ ਕਿਹਾ ਕਿ ਨਹੀਂ ਇਹਨੇ ਕੋਈ ਰੋਣੇ ਬਣਾਉਂਦੇ ਵਾਲਿਆਂ ਨੂੰ ਲੂਤੀ ਚੱਕੂ ਪਾਜੀ ਵੇਖ ਲੈ ਕੀ ਕਹਿੰਦਾ ਸਾਨੂੰ ਇੱਥੇ ਪੌੜੀਆਂ ਤੇ ਆਮ ਮੜਿਆ ਨਾਲਾ ਥੋੜੀ ਪੈਸਾ ਇੱਥੇ ਵੀਡੀਓ ਬਣਾਉਂਦਾ ਮਾਰਾ ਨਹੀਂ ਬਣਾਉਂਦਾ ਲੈ ਮਾੜੀ ਗੱਲ ਆ ਵੀਡੀਓ ਬਣਾਉਂਦਾ ਪਰ ਜਿਹੜੀ ਗਲਤੀ ਆ ਤੇਰੀ ਗਲਤੀ ਆ ਓਏ ਝੂਠ ਬੋਲ ਤੂੰ ਕਿਉਂ ਇੱਕ ਤਾਂ ਕਿਹਾ ਨਹੀਂ ਕੋਈ ਨੂੰ ਤੂੰ ਕਿਹਾ ਨਹੀਂ ਕੁਝ ਵੇਦ ਨਹੀਂ ਨਹੀਂ ਸਹੀ ਲਿਉਂਦਾ ਤੂੰ ਕਿ ਮੇਰਾ ਮੇਰਾ ਢੈਡ ਨਹੀਂ ਘਟਾ ਹੋਇਆ ਹਜੇ ਚੱਲ ਕਿੰਨਾ ਟੁੱਟਿਆ ਦੱਸ ਦੇ ਵਜਨ ਟੁੱਟਾ ਕਿੰਨਾ ਟੁੱਟਾ ਬੁਗਲੇ ਬੰਨੇ ਹੋ ਪਹਿਲਾਂ ਕਿੰਨਾ ਵੇਟ ਕੀ ਤੇਰਾ 70 ਕਿਲੋ ਹੁਣ ਕਿੰਨਾ 60 ਛੋਟਾ ਕਿਲੋ ਦਾ ਤੇ ਤੇਰਾ ਡੋਲਾ ਹੀ ਆ ਚੱਲ ਜਗਤ ਆ ਕੇ ਲੱਤੋਤਾਵਾ 10 ਕਿਲੋ ਚਚਾਵਾ ਕਿੰਨੇ ਦਿਨਾਂ ਚ ਮਹੀਨੇ ਤੇ ਫਿਰ ਤੂੰ ਕਾਦ ਕੋਈ ਨੂੰ ਮਾਰਿਆ ਕਿੰਨਾ ਤੇਰਾ ਇੰਨਾ ਵੇਲ ਤੋੜਦਾ ਹੈ ਕੀ ਹਵਾ ਤੂੰ ਐਵੇਂ ਵੀਡੀਓ ਮੂੰ ਤਾਂ ਮਰਾ ਚੂਰ ਮੋਰੀਆਂ ਨਾ ਵੀਡੀਓ ਤੇ ਤੇਰੀ ਬਾਨੀ ਹੈ ਜਾਣੀ ਹੈ ਬਾਹਰ ਅਮਰੀਕਾ ਭੇਜ ਦੋ ਜਿੱਥੇ ਮੋਰੀ ਕਿਉਂਕਿ ਮੈਨੂੰ ਅਮਰੀਕਾ ਭੇਜੋ ਆਹ ਭੇਜ ਦੇ ਤੈਨੂੰ ਅਮਰੀਕਾ ਕੀ ਮੋਟਰ ਲੈ ਜਾ ਡੋਂਕੀ ਲੱਗ ਜਾਣਾ ਕਿ ਉਦਾਂ ਡੋਂਕੀ ਲਾ ਕੇ ਵੇਖੀ ਜਦੋਂ ਵੇਖੀ ਜਦੋਂ ਜੰਗਲਾਂ ਥਾਣੀ ਜਾਣਾ ਪਿਆ ਅੱਜ ਕ੍ਰਾਸ ਕੰਟਰੀ ਵੀ ਇਹਨਾਂ ਨੇ ਡੋਂਕੀ ਲਾ ਕੇ ਕੀਤੀ ਡੋਂਕੀ ਲਾਈ ਕ੍ਰਾਸ ਕੰਟਰੀ 'ਚ ਵੀ ਇਹ ਪਹਿਲਾਂ ਜੀ ਪਾਜੀ ਮਾਣ ਕੋ ਸਿੱਧਾ ਹੀ ਹੈ ਨਾ ਮੱਕੀ ਵੇਚਦੀ ਹੋ ਗਿਆ ਅੱਜ 20 20 ਮੱਕੀ ਤਾਂ ਵੱਟੀ ਗਈ ਤਬਕੀ ਤਬਕੀ ਵੇਚਦੀ ਹੁਣ ਆਹੀ ਵੱਡੀ ਦੇ ਵੇਚਦੀ ਹੁਣ ਆਹੀ ਤੂੰ ਉਦਾਂ ਤੂੰ ਗਵਾਚਣਾ ਸੀ ਟਾਂਡਿਆਂ 'ਚ ਬਾਅਦ 'ਚ ਮੋਟਰਸਾਈਕਲ ਤੇ ਪਾਜੀ ਬਾਅਦ 'ਚ ਹੋ ਗਿਆ ਮੋਟਰਸਾਈਕਲ ਤੇ ਲੱਤਾਂ ਤੋਕ ਗਈਆਂ ਸੀ ਅੱਛਾ 2 ਘੰਟਾ ਲਵਾਉਣੀ ਆ ਹੁਣ ਪਰ ਜਿਹੜਾ ਤੂੰ ਹੋ ਜਿੱਦਾਂ 2 ਘੰਟਾ ਹੋ ਤ ਗਿਆ ਰਗ ਵੀ ਵਧੀਆ ਖੇਡੀ ਤੂੰ ਖੇਡੀ ਵਧੀਆ ਖੇਡੀ ਕਿੰਨੇ ਗੋਲ ਰੋਕੇ ਕਿੰਨੇ ਗੋਲ ਰੋਕੇ ਕਿੰਨੇ ਮੈਂ ਗੋਲ ਰੋਕੇ ਕਿੰਨੇ ਰੋਕੇ ਤੂੰ ਸਾਰੇ ਇਨੇ ਰੋਕੇ ਸਾਰੇ ਰੋਕੇ ਐਵੇਂ ਰੋਕੇ ਦਾ ਤੋਂ ਕਰਦੇ ਉਹਨਾਂ ਨੇ ਪਾਜੀ ਬਾਲ ਤੇ ਪਾਜੀ ਇਹਨੇ ਬਾਲ ਤੇ ਦੰਦੀ ਵੱਢਤੀ ਅੱਜ ਓ ਝੂਠ ਦਰਾ ਬਾਲ ਬਾਲਿਆਂ ਯੋ ਭਾਈ ਬਾਲ ਤੇ ਦੰਦ ਮਾਰ ਭਾਈ ਇਹਨ ਵਾਲੀ ਵਾਲ ਨਹੀਂ ਖੜਾਇਆ ਕਰਦੇ ਬਾਲੀ ਵਾਲੇ ਦੰਦੀ ਵੜ ਕੇ ਵਾਲ ਪਾੜ ਗਿਆ ਇੱਥੇ ਹੋਰ ਕੀ ਕੀ ਅਜੀ ਤਨ ਤੁਸੀਂ ਨਹੀਂ ਉਹਦੋਂ ਹੇੜ ਕੇ ਭਾਈ ਇਹਨ ਗਾਲਾਂ ਕੱਢਦਾ ਹੀ ਮਗਰ ਮੈਂ ਹੁਣ ਤੈਨੂੰ ਕੀ ਕਵਾਂ ਧੂਰ ਹੋਰ ਕੀ ਕੱਢੇ ਮੈਨੂੰ ਨਹੀਂ ਮੈਂ ਤੁਹਾਨੂੰ ਕਹਿੰਦਾ ਕਹਿੰਦਾ ਗੱਡੀ ਗੱਡੀ ਮੈਂ ਲੈ ਲੈਣੀ ਅੱਜ ਕੋਈ ਦੀ ਕਹਿੰਦਾ ਤੇਰੀ ਸਕੂਟਰ ਦੇ ਵਿੱਚ ਝੂਟਾ ਲਿਆ ਕਹਿੰਦਾ ਹਿੱਕ ਦੇ ਜੋਰ ਦੇ ਝੂਟਾ ਲੈਣਾ ਅੱਜ ਸੱਚ ਇਹਦਾ ਗਿਆ ਭਾਈ ਝੂਠ ਮਾਰਦਾ ਵੀ ਨਾ ਮੰਨਿਆ ਕਰੋ ਵੀ ਤੂੰ ਆਲਟੋ ਆਲਟੋ ਤੇ ਲੈਣਾ ਕਿ ਨਹੀਂ ਝੂਠਾ ਕਿਹਾ ਕਿ ਨਹੀਂ ਮੈਂ ਨਹੀਂ ਕਿਹਾ ਕਹਿੰਦਾ ਵੇਖੀ ਚਕਾਉਣੀ ਆ ਕਿਉਂ ਸਾਹਮਣੇ ਆ ਕੇ ਬਹਿ ਸਾਹਮਣੇ ਆ ਕੇ ਤੂੰ ਕਿਹਾ ਨਹੀਂ ਚਕਾਉਣੀ ਕੋਚ ਵਾਲੀ ਆਲਟੋ ਕਿਉਂ ਨਹੀਂ ਜਾ ਜਾ ਲਾਲਾ ਓਏ ਮੈਂ ਨਹੀਂ ਮੈਨੂੰ ਚਲਾਉਣੀ ਨਹੀਂ ਓਏ ਲੈ ਜਾ ਜਾ ਜਿਹੜੀ ਸਾਰਿਆਂ ਨੂੰ ਸਾਸਰੀ ਗੱਲ ਜੀ ਅੱਜ ਦੀ ਮਿਹਨਤ ਹੋ ਗਈ ਖਤਮ ਤੇ ਅੱਜ ਲਈ ਭਾਈ ਨੇ ਕ੍ਰਾਸ ਕੰਟਰੀ ਤੇ ਲਾ ਕੇ ਫਿਰ ਆਪਾਂ ਖੇਡੀਆਂ ਜੇ ਰੱਖ ਵੀ ਤੇ ਜੱਲੇ ਆ ਘਰਾਂ ਨੂੰ ਜੋਰ ਬਹੁ ਹੋ ਗਿਆ ਤੇ ਅੱਜ ਜੋਰ ਬਹੁ ਹੋ ਗਿਆ ਵਾ ਤੇ ਕੋਈ ਮੈਂ ਕ੍ਰਾਸ ਕੰਟਰੀ ਜਿਹੜੀ ਲਾਈ ਵਿੱਚੋਂ ਥੋੜਾ ਏ ਧੋਖਾ ਕੀਤਾ ਜ ਮੋਟਰਸਾਈਕਲ ਤੇ ਮੈਂ ਤਾਂ ਕੋਈ ਨਿੱਕਾ ਹੀ ਤਾਂ ਥੱਕ ਗਿਆ ਸੀ ਤੇ ਇਹਦਾ ਕਰਕੇ ਸਾਰੇ ਲਾਈਕ ਕਰੋ ਫੋਲੋ ਕਰੋ ਐਂਡ ਲਾਈਕ ਕਰੋ ਚੈਨਲ ਨੂੰ ਲਾਈਕ ਫੋਲੋ ਐਂਡ ਲਾਈਕ ਕਰੋ ਤੇ ਅਸੀਂ ਟੀ-ਸ਼ਰਟਾਂ ਲੈਣ ਜਾਵਾਂਗੇ ਦੋਹਾਂ ਦਿਨਾਂ ਤਾਈਂ ਅਸੀਂ ਟੀ-ਸ਼ਰਟਾਂ ਲੈਣ ਜਾਣੀਆਂ ਦੋਹਾਂ ਤਾਈਂ ਦੇਣੀਆਂ ਕਿਨਾਂ ਨੂੰ ਕਿਤੇ ਪਰਸੋਂ ਨੂੰ ਕਿਤੇ ਕੱਲ ਨੂੰ ਕਿਤੇ ਦੋ ਦਿਨ ਨੂੰ ਐਦਾਂ ਕਹਿੰਦਾ ਰਹਿੰਦਾ ਵਾ ਤੇ ਦੇਣੀਆਂ ਕਿਨਾਂ ਨੂੰ ਟੀ-ਸ਼ਰਟਾਂ ਤੇ ਦੇਈਏ ਵਾ ਸਾਨੂੰ ਨਹੀਂ ਨਹੀਂ ਜਿਹੜਾ ਆਊਗਾ ਕਿੰਨੇ ਦਿਨ ਬਾਅਦ ਇਹ ਜਿਹੜਾ ਮਹੀਨੇ ਬਾਅਦ ਆਊਗਾ ਜਿਹੜਾ ਮਹੀਨਾ ਰੋ ਜਾਊਗਾ ਮਹੀਨਾ ਆਊਗਾ ਉਹਨੂੰ ਕੀ ਸ਼ਰਟ ਪਹਿਨੀਆ ਕੋਈ ਲਵ ਯੂ ਜੀ ਲਵ ਯੂ